ਪਾਣੀ ਦੀ ਬੁਛਾਰਾਂ ਮਾਰਦੇ, ਕਦੇ ਪੁਲਿਸ ਸਾਨੂੰ ਚੱਕ ਲੈਂਦੀ, ਕਦੇ ਪਰਚੇ ਕਰਦੇ, ਕਦੇ ਡੰਡੇ ਮਾਰਦੇ ਆ। ਅਸੀਂ ਵੀ ਉਹੀ ਮਾਂ ਦੇ ਪੁੱਤ ਆ। ਤੁਸੀਂ ਵੀ, ਤੁਹਾਡੇ ਵੀ ਬੱਚੇ ਹੋਣਗੇ, ਤੁਸੀਂ ਵੀ ਆਪਣੇ ਬੱਚਿਆਂ ਨੂੰ ਲਾਡ ਪਿਆਰ ਨਾਲ ਰੱਖਦੇ ਆ। ਸਾਡੀ ਮਾਵਾਂ ਵੀ ਉਡੀਕਦੀਆਂ ਵੀ ਆ ਜਾਓ ਵੀ 8 ਵਜੇ ਸਾਡਾ ਮੁੰਡਾ ਘਰੇ ਆ ਜਾਏ। ਕਿਉਂ ਨਹੀਂ ਆਉਂਦਾ ਉਹਨਾਂ ਦਾ ਮੁੰਡਾ? ਕਿਉਂਕਿ ਮੁੰਡਾ ਸੇਵਾ ਕਰ ਰਿਹਾ, ਉਹਦਾ ਮੁੰਡਾ ਅੱਗੇ ਆਪਣੇ ਜਿਹੜੇ ਨੌਜਵਾਨ ਭੈਣ ਭਰਾ ਉਹਨਾਂ ਦੇ ਭਵਿੱਖ ਬਾਰੇ ਸੋਚ ਰਿਹਾ। ਔਨ the spot ਮੈਂ ਬੈਰੀਗੇਡ 'ਤੇ ਚੜ੍ਹਿਆ ਤੇ ਪੁਲਿਸ ਵਾਲੇ ਮੇਰੇ ਡੰਡੇ ਮਾਰ ਰਹੇ ਸੀਗੇ। ਮੈਂ ਕਿਹਾ ਭਾਈ, ਮੈਂ ਪੁਲਿਸ ਵਾਲੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਉੱਚੀ ਉੱਚੀ ਬੋਲ ਰਿਹਾ ਵੀ हमने पंजाब जाना वापस, इतने भी डंडे ना मारो कि हम पंजाब ना वापस जा पाएँ। ਪੰਜਾਬ ਹੈ ਕਾਕੇ, ਇਹ ਤਾਂ ਹਟ ਜਾਓ ਤੁਸੀਂ ਵੀ, ਅਸੀਂ ਹਟ ਜਾਂਗੇ। ਅਸੀਂ ਜਿਹੜਾ ਜ਼ਖਮੀ ਸ਼ੇਰ ਹੁੰਦਾ ਨਾ ਸਰ, ਇੱਕ ਵਾਰ ਜੇ ਮਤਲਬ ਸ਼ੇਰ ਦੇ ਸੱਟ ਵੱਜੇ, ਜਦੋਂ ਜਿੰਨਾ ਜ਼ਖਮੀ ਹੈ ਉਨਾ ਜ਼ਿਆਦਾ ਕਹਿੰਦੇ ਖਤਰਨਾਕ ਹੁੰਦਾ ਜਾਂਦਾ। ਤੁਸੀਂ ਸਾਨੂੰ ਲਾਠੀਆਂ ਮਾਰੋ, ਅਸੀਂ ਹੋਰ ਖਤਰਨਾਕ ਹੋਵਾਂਗੇ।
ਤੁਸੀਂ ਦੇਖ ਰਹੇ ਹੋ ਜੀ Punjab Nation Tv ਤੇ ਮੈਂ ਹਾਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਅੱਜ ਸਾਡੇ ਵਿੱਚ ਇੱਕ ਨੌਜਵਾਨ ਹੈ ਜੋ ਕਿ 2 ਤੋਂ 3 ਦਿਨ ਦਿੱਲੀ ਪ੍ਰੋਟੈਸਟ ਵਿੱਚ ਰਹਿ ਕੇ ਆਇਆ ਹੈ, ਉੱਥੋਂ ਦੀ ਪੁਲਿਸ ਵਾਲਿਆਂ ਦੇ ਡੰਡੇ ਖਾ ਕੇ ਆਇਆ ਹੈ ਤੇ ਆਪਣੇ ਘਰ ਅੱਜ ਵਾਪਸ ਆਇਆ ਹੈ, ਜਿਹਨੇ 3 ਦਿਨ ਦਿੱਲੀ ਪ੍ਰੋਟੈਸਟ ਵਿੱਚ ਲਗਾਏ ਨੇ। ਸਾਡੇ ਵਿੱਚ ਨੇ ਉਹ ਨੌਜਵਾਨ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਸਰ ਨਾਮ ਕੀ ਹੈ ਆਪਣਾ?
ਮੇਰਾ ਨਾਮ ਸਰਤਾਜ ਤੇ ਮੈਂ NSUI ਜ਼ਿਲ੍ਹਾ ਮੋਹਾਲੀ ਤੋਂ ਪ੍ਰਧਾਨ ਹਾਂ ਜੀ। ਤੇ ਹੁਣੇ ਰੀਸੈਂਟਲੀ 5 ਤਰੀਕ ਨੂੰ ਅਸੀਂ ਮਤਲਬ ਸਾਡੇ ਜੋ ਨੈਸ਼ਨਲ ਪ੍ਰਧਾਨ ਵਰੁਣ ਚੌਧਰੀ ਜੀ, ਉਹਨਾਂ ਦਾ ਆਦੇਸ਼ ਆਇਆ ਕਿ ਅਸੀਂ ਜੋ ਜੰਤਰ ਮੰਤਰ ਦਿੱਲੀ, ਉਹ ਅਸੀਂ ਉਹਦਾ ਘਿਰਾਵ ਕਰਨਾ ਹੈ। ਘਿਰਾਵ ਕਰਨ ਦਾ ਸਭ ਤੋਂ ਵੱਡਾ ਰੀਜ਼ਨ ਇਹ ਸੀ, ਜੋ ਸਾਡੇ ਸਟੂਡੈਂਟਸ ਨੇ, ਜੋ ਸਾਡੇ ਨੌਜਵਾਨ ਨੇ, ਉਹਨਾਂ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਜਿਵੇਂ ਕਿ ਪਹਿਲੀ ਸਮੱਸਿਆ ਜੋ ਸੀਗੀ ਹੁਣੇ ਲੇਟੈਸਟਲੀ ਜੋ ਪਿਛਲੇ ਸਾਲ ਹੋਇਆ, ਉਹ paper leak, NEET paper leak. ਕਾਫੀ ਪੇਪਰ ਲੀਕ ਜਿਹੜੇ ਹੋਰ ਵੀ ਨੇ, ਆਪਣਾ ਜਿਹੜੇ ਸਾਡੇ ਇੰਡੀਆ ਦੇ ਪ੍ਰਧਾਨ ਨੇ, ਜਿਹੜੇ ਅਕੈਡਮੀ ਦੇ ਜਿਹੜੇ ਕੰਡਕਟ ਕਰਦੇ ਨੇ, ਉਹ ਸੀਗੇ ਧਨੰਜੇ ਪ੍ਰਧਾਨ। ਉਹਨਾਂ ਦੇ ਖਿਲਾਫ ਅਸੀਂ ਪਿਛਲੇ ਕੁਝ ਮਹੀਨੇ ਪਹਿਲਾਂ ਵੀ ਅਸੀਂ ਪ੍ਰਦਰਸ਼ਨ ਕਰਿਆ ਕਿ ਪੇਪਰ ਜੋ ਲੀਕ ਹੋਇਆ ਉਹਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ, ਬਟ ਅੱਜ ਤੱਕ ਕੋਈ ਐਕਸ਼ਨ ਨਹੀਂ ਹੋਇਆ। ਪੈਸੇ ਜਿਨ੍ਹਾਂ ਕੋਲ, ਲੋਕਾਂ ਕੋਲ ਪੈਸੇ ਹੁੰਦੇ ਆ, ਨੀਟ ਵਰਗਾ ਸਭ ਤੋਂ ਔਖਾ ਐਗਜ਼ਾਮ, ਜਿਹਨੂੰ ਲੋਕ ਮਤਲਬ ਤਕਰੀਬਨ ਬੱਚੇ ਜਿਹੜੇ ਨੀਟ ਦੀ ਤਿਆਰੀ ਕਰ ਰਹੇ ਹੁੰਦੇ ਨਾ, ਉਹ 18-18 ਘੰਟੇ ਪੜ੍ਹਦੇ ਆ ਤੇ 2 ਸਾਲ ਤਾਂ ਉਹਨਾਂ ਨੂੰ 3 ਸਾਲ ਪਤਾ ਹੀ ਨਹੀਂ ਕਿ ਬਾਹਰ ਦੀ ਦੁਨੀਆ 'ਚ ਚੱਲ ਕੀ ਰਿਹਾ। ਜੇ ਉਹ ਬੱਚੇ ਦਾ ਪੇਪਰ ਜਿਵੇਂ ਲੀਕ ਹੁੰਦਾ ਤੇ ਜਿਹੜਾ ਸਿਫਾਰਸ਼ੀ ਬੱਚੇ ਆ, ਜਿਹਨਾਂ ਕੋਲ ਪੈਸੇ ਆ, ਪੈਸੇ ਦੇ ਕੇ ਉਹ ਪੇਪਰ ਕਰ ਰਹੇ ਕਲੀਅਰ, ਤੇ ਉਹਨਾਂ ਨੂੰ ਜਦੋਂ ਪਤਾ ਲੱਗਦਾ ਜਿਹੜਾ ਬੱਚਾ ਪੇਪਰ ਦੇ ਰਿਹਾ, ਉਹਦੇ ਮਨ 'ਚ ਕੀ ਬੀਤੇਗਾ? ਇੱਕ ਆਪਾਂ ਦਿਮਾਗੀ ਤੌਰ 'ਤੇ ਸਾਈਕੋਲੋਜੀ ਸੋਚੀਏ ਤਾਂ ਉਹਦੇ ਤਾਂ ਆਏਗਾ, ਯਾਰ ਮੇਰੀ ਮਿਹਨਤ ਕਰਨ ਦਾ ਕੀ ਫਾਇਦਾ। ਦੂਜਾ ਉਹ ਡਰ ਹੁੰਦਾ ਸੁਸਾਇਟੀ ਤੋਂ, ਮੈਨੂੰ ਸੁਸਾਇਟੀ ਕੀ ਕਹੇਗੀ, ਤੇਰੋਂ ਇੰਨੀ ਦੇਰ ਮਿਹਨਤ ਕਰੀ, 18-18 ਘੰਟੇ ਮਿਹਨਤ ਕਰੀ ਤੇ ਹਾਲੇ ਤੱਕ ਤੇਰਾ ਮਤਲਬ ਪੇਪਰ ਨਹੀਂ ਕਲੀਅਰ ਕਰ ਪਾਇਆ। ਠੀਕ ਹੈ, ਉਹਨੂੰ ਡਰ ਹੁੰਦਾ, ਪੇਰੈਂਟਸ ਦਾ ਡਰ ਹੁੰਦਾ। ਇਹ ਬਹੁਤ ਮਹਿੰਗੀ ਡਿਗਰੀ ਆ। ਮਾਂ ਬਾਪ ਪਤਾ ਨਹੀਂ ਕਿਸ ਤਰੀਕੇ ਨਾਲ ਬੱਚਿਆਂ ਨੂੰ ਪਾਲਦਾ ਹੈ, ਮਤਲਬ ਕਿਵੇਂ ਬੱਚਿਆਂ ਨੂੰ ਪੜ੍ਹਾਉਂਦਾ ਹੈ। ਬੱਚਿਆਂ ਨੂੰ ਡਰ ਹੁੰਦਾ ਹੈ ਕਿ ਮਾਂ ਬਾਪ ਦਾ ਦਿਖਦਾ ਬੱਚਿਆਂ ਨੂੰ ਕਿ ਕਿਵੇਂ ਮਾਂ ਬਾਪ ਪੜ੍ਹਾਈ ਕਰਾ ਰਹੇ ਆ, ਵੀ ਪੈਸਾ ਕਿਵੇਂ ਲਾ ਰਹੇ ਆ। ਜਦੋਂ ਬੱਚਾ ਉਸ ਪੇਪਰ 'ਚ ਅਟੈਂਪਟ ਨਹੀਂ ਕਰ ਪਾਉਂਦਾ, ਉਹ ਲਾਇਕ ਵੀ ਹੈ ਉਹ ਪੇਪਰ ਕਲੀਅਰ ਕਰਨ ਦੇ, ਨਹੀਂ ਕਰ ਪਾਉਂਦੇ, ਸੋਚ ਕੇ ਬੱਚਾ ਕੀ ਥੋਟ ਆਉਂਦਾ ਬੰਦੇ ਦੇ ਦਿਮਾਗ 'ਚ? ਸਿਰਫ ਇਹ ਆਉਂਦਾ ਕਿ ਮੈਂ ਆਪਣੀ ਜਾਨ ਤੋਂ ਵਾਰ ਦਿੰਦਾ। ਇਸ ਕਰਕੇ ਅਸੀਂ ਪ੍ਰੋਟੈਸਟ ਕਰਿਆ। ਹੋਰ ਦੂਜਾ ਸਾਡਾ ਮੁੱਦਾ ਸੀਗਾ, ਜਿਵੇਂ ਅਹਿਮਦਾਬਾਦ ਯੂਨੀਵਰਸਿਟੀ ਆ, ਉੱਥੇ ਬੱਚਿਆਂ ਨੇ ਪ੍ਰੋਟੈਸਟ ਕੀਤਾ, ਦੋਨਾਂ ਦੀ ਮੰਗਾਂ ਸੀਗੀਆਂ, ਮੰਗਾਂ ਉਹਦੀ ਮੰਨੀਆਂ ਵੀ ਗਈਆਂ ਸਰਕਾਰ ਵੱਲੋਂ, ਪਰ ਜੋ ਪ੍ਰੋਟੈਸਟ ਕਰ ਰਹੇ ਸੀ ਉਹ ਵੀ ਸਟੂਡੈਂਟ ਸੀਗੇ, ਉਹਨਾਂ ਦੀ ਜਾਇਜ਼ ਮੰਗਾਂ ਸੀਗੀਆਂ। ਪਰ ਜਿਹੜੇ ਪ੍ਰੋਟੈਸਟ ਲੀਡਰ ਸੀਗੇ ਜਾਂ ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ, ਉਹਨਾਂ ਨੂੰ ਲੱਭਿਆ ਗਿਆ, ਉਹਨਾਂ 'ਤੇ ਐਕਸ਼ਨ ਹੋਇਆ, ਉਹਨਾਂ 'ਤੇ ਝੂਠੇ ਪਰਚੇ ਕੀਤੇ ਗਏ, FIR ਕੀਤੀ ਗਈ। ਹਾਲਾਂਕਿ ਸਟੂਡੈਂਟਸ ਜਦ ਮੰਗਾਂ ਜਾਇਜ਼ ਨੇ, ਫਿਰ ਪਰਚਾ ਕਰਨ ਦਾ ਕੀ ਮਤਲਬ ਹੈ? ਇਸ ਕਰਕੇ ਅਸੀਂ ਉਹਨਾਂ ਲਈ ਵੀ ਖੜ੍ਹੇ ਹਾਂ। ਅਤੇ ਸਟੂਡੈਂਟ ਜਿਹੜਾ ਨਾ ਭਵਿੱਖ ਹੈ ਇਹ ਪੂਰੇ ਸੰਸਾਰ ਦਾ, ਪੂਰੇ ਮਤਲਬ ਆਪਣੇ ਦੇਸ਼ ਦਾ ਭਵਿੱਖ ਸਟੂਡੈਂਟ ਤੋਂ, ਚਾਹੇ ਉਹ ਡਾਕਟਰਸ ਹੈ, ਚਾਹੇ ਇੰਜੀਨੀਅਰਸ ਹੈ, ਚਾਹੇ ਆਰਕੀਟੈਕਚਰਸ ਨੇ, ਚਾਹੇ ਕੋਈ ਫੀਲਡ, IAS, IAS, IPS, ਸਾਰਿਆਂ ਨੂੰ ਮਤਲਬ ਐਜੂਕੇਸ਼ਨ ਤੋਂ ਹੀ ਬਣਦੇ ਨੇ ਜੋ ਵੀ ਹੈ। ਅਤੇ ਜੇ ਸਾਨੂੰ ਐਜੂਕੇਸ਼ਨ ਹੀ ਪ੍ਰੋਪਰ ਨਹੀਂ ਮਿਲੇਗੀ, ਮਤਲਬ ਐਜੂਕੇਸ਼ਨ ਹੀ ਸਾਡਾ ਜੋ ਰਾਈਟ ਹੈ, ਰਾਈਟ ਟੂ ਐਜੂਕੇਸ਼ਨ ਹੈ, ਜੋ ਵੀ ਸਾਨੂੰ ਨਹੀਂ ਮਿਲੇਗੀ ਤਾਂ ਮਤਲਬ ਕਿੱਦਾਂ ਇਹ ਚੀਜ਼ ਚੱਲੇਗੀ? ਮੈਂ ਵੀ ਇੱਕ ਸਟੂਡੈਂਟ ਰਿਹਾ। ਅਸੀਂ ਜਦੋਂ ਪ੍ਰੋਟੈਸਟ ਕਰ ਰਹੇ ਸੀ, ਮਤਲਬ ਔਨ the spot ਮੈਂ ਬੈਰੀਗੇਡ 'ਤੇ ਚੜ੍ਹਿਆ ਅਤੇ ਪੁਲਿਸ ਵਾਲੇ ਮੇਰੇ ਡੰਡੇ ਮਾਰ ਰਹੇ ਸੀਗੇ। ਮੈਂ ਕਿਹਾ ਭਾਈ, ਮੈਂ ਪੁਲਿਸ ਵਾਲੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਉੱਚੀ ਉੱਚੀ ਬੋਲ ਰਿਹਾ ਵੀ ਹਮਨੇ ਪੰਜਾਬ ਜਾਣਾ ਵਾਪਸ, ਇਤਨੇ ਵੀ ਡੰਡੇ ਨਾ ਮਾਰੋ ਕਿ ਹਮ ਪੰਜਾਬ ਨਾ ਵਾਪਸ ਜਾ ਪਾਏ।
ਤੇ ਫਿਰ ਉਹਨੇ ਡੰਡੇ ਮਾਰਨੇ ਬੰਦ ਕੀਤੇ ਕਿ ਨਹੀਂ ਕੀਤੇ?
ਉਹਨਾਂ ਨੇ ਬੈਰੀਗੇਡ 'ਤੇ ਮੈਂ ਚੜ੍ਹਿਆ ਹੋਇਆ ਸੀਗਾ, ਉਹਨਾਂ ਨੇ ਲਗਾਤਾਰ ਮੇਰੇ 'ਤੇ ਲਾਠੀ ਚਾਰਜ ਕੀਤਾ, ਮੈਨੂੰ ਚੁੱਕ ਕੇ, ਮਤਲਬ ਮੇਰੀ ਟੀਮ ਦੇ ਨਾਲ ਸਾਡੇ ਨੈਸ਼ਨਲ ਪ੍ਰਧਾਨ ਜੀ ਜੋ ਲੀਡ ਕਰ ਰਹੇ ਸੀਗੇ ਪ੍ਰੋਟੈਸਟ, ਸਾਨੂੰ ਚੁੱਕ ਕੇ ਸਾਨੂੰ ਅਰੈਸਟ ਕੀਤਾ ਉਹਨਾਂ ਨੇ, ਠੀਕ ਹੈ। ਉਸ ਟਾਈਮ ਸਾਨੂੰ ਡਿਟੇਨ ਕਰਿਆ ਅਤੇ ਸਾਨੂੰ ਸ਼ਾਮੀ ਛੱਡਿਆ ਗਿਆ ਅਤੇ ਸਾਡੇ 'ਤੇ ਪਰਚੇ ਵੀ ਕੀਤੇ ਗਏ ਪ੍ਰੋਟੈਸਟ ਕਰਨ ਦੇ।
ਮਤਲਬ ਕਿ ਤੁਸੀਂ ਪੰਜਾਬ ਤੋਂ ਦਿੱਲੀ ਗਏ ਹੋ ਤੇ ਦਿੱਲੀੋਂ ਸਿਰਫ ਪਰਚੇ ਲੈ ਕੇ ਆਏ ਹੋ, ਹੋਰ ਕੁਛ ਨਹੀਂ ਲੈ ਕੇ ਆਏ, ਜਾਂ ਮੰਗਾਂ ਵੀ ਆਪਣੀਆਂ ਪੂਰੀਆਂ ਹੋਈਆਂ ਉੱਥੇ?
ਸਾਡੇ ਉੱਥੇ ਕੋਈ ਮੰਗ ਨਹੀਂ ਪੂਰੀ ਹੋਈ। 2 ਤੋਂ 3 ਦਿਨ ਅਸੀਂ ਉੱਥੇ ਬੈਠੇ ਹਾਂ ਅਤੇ ਹਾਲੇ ਫਿਰ ਵੀ ਅਸੀਂ ਚੇਤਾਵਨੀ ਦੇ ਕੇ ਆਏ ਹਾਂ ਕਿ ਜਦ ਤੱਕ ਜੇ ਸਾਡੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਆਪਣੇ ਹੱਕਾਂ ਲਈ, ਆਪਣੇ ਭੈਣ ਭਰਾਵਾਂ ਲਈ, ਆਪਣੇ ਦੇਸ਼ ਲਈ ਇਸ ਤਰੀਕੇ ਨਾਲ ਖੜ੍ਹਦੇ ਰਵਾਂਗੇ, ਕਿਉਂਕਿ ਅਸੀਂ ਆਪਣੇ ਦੇਸ਼ ਦਾ ਭਵਿੱਖ ਪੈਰਾਂ 'ਚ ਨਹੀਂ ਰੋਲ ਸਕਦੇ। ਇਹ ਜੋ ਸਰਕਾਰ ਦੀ ਨਾਕਾਮਯਾਬੀਆਂ ਹੈ, ਇਹ ਜੋ ਸਰਕਾਰ ਗਲਤ ਜੋ ਸਟੂਡੈਂਟਸ ਨੂੰ ਤੁਸੀਂ ਬਿਲਕੁਲ ਇੱਦਾਂ ਕਰ ਰਹੇ ਜਿਵੇਂ ਦੁੱਧ 'ਚੋਂ ਮੱਖੀ ਗੇਰਤੀ, ਉਹ ਚੀਜ਼ਾਂ ਕਰ ਰਹੇ ਨੇ, ਅਸੀਂ ਉਹ ਨਹੀਂ ਹੋਣ ਦੇਵਾਂਗੇ। ਅਸੀਂ ਵੀ ਇੱਕ ਸਟੂਡੈਂਟ ਦੇਸ਼ ਦਾ ਭਵਿੱਖ ਹੈ, ਜਾਂ ਆਮ ਨਾਗਰਿਕ ਵਾਂਗੂ ਅਸੀਂ ਜਾਵਾਂਗੇ, ਅਸੀਂ ਆਪਣੇ ਹੱਕਾਂ ਦੀ ਮੰਗ ਕਰਕੇ ਆਵਾਂਗੇ, ਕਿਉਂਕਿ ਸਾਡਾ ਜੋ ਦੇਸ਼ ਦਾ ਸੰਵਿਧਾਨ ਹੈ, ਪਹਿਲਾਂ ਵੀ ਉਹਦੀ ਧੱਜੀਆਂ ਉਡਾਈ ਗਈਆਂ ਅਤੇ ਹੁਣ ਸੋਚ ਰਹੇ ਹਾਂ ਵੀ ਦੁਬਾਰਾ ਧੱਜੀਆਂ ਉਡਾਈ ਜਾਣਗੀਆਂ। ਜਿਹੜੇ ਮਤਲਬ ਆਵਾਜ਼ ਚੱਕ ਰਹੇ ਉਹਨਾਂ ਦੀ ਪਹਿਲਾਂ ਹੀ ਆਵਾਜ਼ ਦਬਾ ਦਿੱਤੀ ਜਾਵੇ। ਇੱਦਾਂ ਤੁਸੀਂ, ਇਹ ਤਾਂ ਪੰਜਾਬ ਹੈ ਕਾਕੇ, ਇਹ ਤਾਂ ਹਟ ਜਾਓ ਤੁਸੀਂ ਵੀ, ਅਸੀਂ ਹਟ ਜਾਂਗੇ। ਅਸੀਂ ਜਿਹੜਾ ਜ਼ਖਮੀ ਸ਼ੇਰ ਹੁੰਦਾ ਨਾ ਸਰ, ਇੱਕ ਵਾਰ ਜੇ ਮਤਲਬ ਸ਼ੇਰ ਦੇ ਸੱਟ ਵੱਜੇ, ਜਦੋਂ ਜਿੰਨਾ ਜ਼ਖਮੀ ਹੈ ਉਨਾ ਜ਼ਿਆਦਾ ਕਹਿੰਦੇ ਖਤਰਨਾਕ ਹੁੰਦਾ ਜਾਂਦਾ। ਤੁਸੀਂ ਸਾਨੂੰ ਲਾਠੀਆਂ ਮਾਰੋ, ਅਸੀਂ ਹੋਰ ਖਤਰਨਾਕ ਹੋਵਾਂਗੇ।
ਤੇ ਇਹ ਤਾਂ ਫਿਰ ਤੁਹਾਨੂੰ ਅਗਰ ਤੁਸੀਂ ਕੱਲ੍ਹ ਨੂੰ ਪ੍ਰੋਟੈਸਟ ਕਰਦੇ ਹੋ ਤਾਂ ਫਿਰ ਤੁਹਾਡੇ ਤੇ ਪਰਚੇ ਦਰਜ ਕਰਨਗੇ, ਤੁਹਾਡੇ ਲਾਠੀ ਚਾਰਜ ਕਰਨਗੇ। ਇਹ ਤਾਂ ਸਿਰਫ ਲਾਠੀ ਚਾਰਜ ਤੇ ਪਰਚਿਆਂ ਤੱਕ ਹੀ ਗੱਲ ਰਹਿ ਗਈ। ਤੇ ਤੁਹਾਨੂੰ ਲੱਗਦਾ ਕਿ ਇਹ ਧਰਨੇ ਲਗਾ ਕੇ ਤੁਹਾਨੂੰ ਕੋਈ ਉਹ ਮਿਲੇਗਾ?
ਦੇਖੋ, ਸਾਡਾ ਰਾਈਟ ਹੈ ਕਿ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ। This is the only way ਕਿ ਅਸੀਂ ਆਪਾਂ ਮਤਲਬ ਕਿੱਦਾਂ ਆਪਣੀ ਹੱਕਾਂ ਦੀ ਮੰਗ ਕਰ ਸਕਦੇ ਹਾਂ। ਹੁਣ ਇਹ ਤਾਂ ਹੈ ਨਹੀਂ ਅਸੀਂ ਮੋਦੀ ਦੇ ਘਰ ਦੇ ਬਾਹਰ ਸਿੱਧਾ ਅੰਦਰ ਵੜ ਜਾਈਏ, ਲੈ ਵੀ ਕਰੋ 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 ਕਰੋ। ਇੱਕ ਉਹਨਾਂ ਨੂੰ ਸਾਡੀ ਆਵਾਜ਼ ਪਤਾ ਲੱਗੇ, ਅਸੀਂ ਪ੍ਰੋਟੈਸਟ ਕਰਦੇ, ਯਾਨੀ ਕਿ ਉਹਨਾਂ ਤੱਕ ਆਵਾਜ਼ ਪਹੁੰਚਦੀ ਹੈ। ਕਰਨਾ ਨਾ ਕਰਨਾ, ਅਸੀਂ ਹੋਮ ਮਿਨਿਸਟਰ ਤੱਕ ਵੀ ਇੱਕ ਚੀਜ਼ ਕਹੀ ਹੈ ਵੀ ਕਰਨਾ ਤੁਹਾਡੇ ਹੱਥ 'ਚ ਹੈ ਸਰ। ਐ ਤਾਂ ਹੈ ਨਹੀਂ ਕਿ ਸਾਡੇ ਹੱਥ 'ਚ ਸੰਵਿਧਾਨ ਹੁੰਦਾ ਅਸੀਂ ਵੀ ਕਰ ਦਿੰਦੇ, ਪਰ ਉਹ ਉਹਨਾਂ ਨੂੰ ਲੋਕਾਂ ਨੇ ਬਣਾਇਆ ਹੋਇਆ, ਹਾਲੇ ਪਾਵਰ 5 ਸਾਲ ਲਈ ਉਹਨਾਂ ਕੋਲ ਹੈ ਅਤੇ ਅਸੀਂ ਮੰਗ ਕਰ ਰਹੇ ਹਾਂ। ਅਸੀਂ ਤਾਂ ਦੇਖੋ, ਮੇਰੇ 'ਤੇ ਚਾਰ ਪਰਚੇ ਹੋਣ ਕਰਕੇ ਜੇ ਮੇਰੇ ਦੇਸ਼ ਦੇ ਕੁਛ ਸੁਧਾਰ ਹੁੰਦਾ ਤਾਂ ਕਰ ਲਓ, ਮਾਰ ਲਓ 10 ਲਾਠੀਆਂ, ਕਰ ਲਓ ਚਾਰ ਪਰਚੇ, ਮੇਰਾ ਦੇਸ਼ ਸੁਧਾਰ ਦਿਓ ਬਸ। ਸਾਡੀ ਤਾਂ ਬਸ ਇਹੀ ਮੰਗ ਹੈ, ਆਪਣੇ ਲਈ ਨਹੀਂ ਮੰਗ ਰਹੇ। ਸਾਡੇ ਵੀ ਮਾਂ ਬਾਪ ਡਰਦੇ ਨੇ ਵੀ ਚਲੋ ਬੱਚੇ ਤਾਂ ਸਾਡਾ ਗਿਆ, ਮੈਨੂੰ ਵੀ ਫੋਨ ਆਏ ਵੀ ਕਿੱਥੇ ਆ ਤੂੰ, ਕਿਉਂ ਜਾਂਦਾ ਤੂੰ, ਸਾਨੂੰ ਵੀ ਲੋਕ ਬੋਲਦੇ ਆ ਵੀ ਕਿਆ ਕਿਹੜੇ ਕੁੱਤੇ ਕੰਮ ਲੱਗਿਆ ਹੋਇਆ। ਪਰ ਸਾਨੂੰ ਦਿਖਦਾ ਨਾ ਵੀ ਜੇ ਅੱਜ ਅਸੀਂ ਨਹੀਂ ਹਟੇ ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹ ਜਦ ਜਿਹੜੀ ਹੁਣ ਦੀ ਪੀੜ੍ਹੀ ਚੱਲ ਰਹੀ ਹੈ, ਤੁਸੀਂ ਲਾ ਲਓ ਜਿਹੜੀ ਪੀੜ੍ਹੀ ਆਪਾਂ ਟੀਨੇਜਰ ਤੋਂ ਲੈ ਕੇ ਜਿਹੜਾ 24-25 ਸਾਲ ਤੱਕ ਜਿਹੜਾ ਨੌਜਵਾਨ ਹੈ, ਇਹ ਬਹੁਤ ਤੇਜ਼ ਦਿਮਾਗ ਹੁੰਦਾ ਇਹਨਾਂ 'ਚ ਕਿ ਮਤਲਬ ਕੁਛ ਵੀ ਕਰ ਸਕਦਾ। ਮਤਲਬ ਮੈਨੂੰ ਜਦੋਂ ਆਪਾਂ ਇਸ ਏਜ 'ਚ ਹੁੰਦੇ ਸੀ ਨਾ, ਸਾਨੂੰ ਟੀਚਰ ਸਮਝਾਉਂਦੇ ਹੁੰਦੇ ਸੀ ਵੀ ਜੇ ਤੁਸੀਂ ਦੁਨੀਆ ਜਿੱਤਣੀ ਹੈ ਨਾ, ਤੁਸੀਂ ਇਹ ਏਜ 'ਚ ਤੁਸੀਂ ਆਪਣਾ ਜ਼ੋਰ ਲਾਉਣਾ ਸ਼ੁਰੂ ਕਰ ਦਿਓ। ਸਭ ਤੋਂ ਤੇਜ਼ ਦਿਮਾਗ ਹੁੰਦਾ ਇਸ ਟਾਈਮ। ਜਿਹੜੇ ਵੱਡੇ ਵੱਡੇ ਗੂਗਲ, ਮਾਈਕਰੋਸਾਫਟ ਨੇ ਨਾ, ਉਹ ਯੂਨੀਵਰਸਿਟੀ 'ਚ ਜਾਂਦੇ ਨੇ, ਉਹਨਾਂ ਤੋਂ ਸਲਾਹ ਲੈਂਦੇ ਨੇ ਵੀ ਕੀ ਨਵਾਂ ਹੋ ਸਕਦਾ, ਕਿਉਂਕਿ ਬਰਾਈਟ ਸਟੂਡੈਂਟਸ ਮਤਲਬ ਕਹਿੰਦੇ ਵੀ ਨਾ ਸਭ ਤੋਂ ਤੇਜ਼ ਦਿਮਾਗ ਇਹ ਏਜ ਦਾ ਹੁੰਦਾ। ਅਤੇ ਜਦੋਂ ਇਹ ਬੱਚੇ ਡਿਪਰੈਸ਼ਨ 'ਚ ਜਾਣ ਲੱਗ ਗਏ, ਇਹ ਬੱਚੇ ਸੁਸਾਈਡ ਕਰਨ ਲੱਗ ਗਏ, ਨੌਜਵਾਨੀ ਨਸ਼ੇ ਨਾਲ ਅੱਜ ਪਹਿਲੀ ਗੱਲ ਖਾ ਲਈ, ਠੀਕ ਹੈ, ਜਿਹੜੇ ਬੱਚੇ ਪੜ੍ਹ ਲਿਖ ਰਹੇ ਨੇ, ਜਿਹਨਾਂ ਵੱਲ ਪੜ੍ਹਾਈ ਵੱਲ ਧਿਆਨ ਆ, ਉਹਨਾਂ ਦਾ ਇਹ ਅਨਿਆਏ ਹੋਣ ਲੱਗ ਗਿਆ, ਫਿਰ ਦੱਸੋ ਵੀ ਮਤਲਬ ਨੌਜਵਾਨੀ ਕਿੱਥੇ ਗਈ, ਫਿਰ ਭਵਿੱਖ ਕਿੱਥੇ ਗਿਆ? ਫਿਰ ਸਾਨੂੰ ਬੰਗਲਾਦੇਸ਼ ਬਣਾਉਣ ਨੂੰ ਕੋਈ ਨਹੀਂ ਰੋਕ ਸਕਦਾ। ਇੰਡੀਆ ਬੰਗਲਾਦੇਸ਼ ਬਣ ਜਾਏਗਾ, ਬੰਗਲਾਦੇਸ਼ ਤੋਂ ਵੀ ਥੱਲੇ ਆ ਜਾਏਗਾ, ਸਾਡੀ GDP ਵੀ ਥੱਲੇ ਜਾਏਗੀ, ਸਾਡੇ ਦੇਸ਼ 'ਚ ਕ੍ਰਾਈਮ ਰੇਟ ਵੀ ਵਧੇਗਾ ਜੋ ਕਿ ਹੁਣ ਵੱਧ ਰਿਹਾ। ਸਾਡੇ ਦੇਸ਼ 'ਚ ਮਤਲਬ ਬਾਹਰਲੇ ਰਿਲੇਸ਼ਨਸ ਖਰਾਬ ਹੋਣਗੇ। ਅਤੇ ਹੁਣ ਫਿਰ ਜਦੋਂ ਕਹਿੰਦੇ ਤਬ ਕਾਹੇ ਕੋ ਪਛਤਾਵੇ ਜਬ ਚਿੜੀਆ ਚੁਗ ਗਈ ਖੇਤ, ਇਸ ਲਈ ਚਿੜੀਆ ਦੇ ਖੇਤ ਚੁਗਣ ਤੋਂ ਪਹਿਲਾਂ ਆਪਾਂ ਚਿੜੀਆਂ ਨੂੰ ਪਹਿਲਾਂ ਸਾਂਭ ਲਈਏ।
ਤੁਸੀਂ ਤਾਂ ਚਲੋ ਪ੍ਰੋਟੈਸਟ ਕਰਕੇ ਸਾਂਭ ਲੂੰਗੇ, ਇੱਕ ਟਾਈਮ ਤੇ ਆ ਕੇ ਉਹ ਅਪਰੂਵ ਵੀ ਕਰ ਦਿੰਦੇ ਆ ਜਾਂ ਜੋ ਵੀ ਤੁਹਾਡੇ ਉਹ ਹੈ, ਪਰ ਤੁਹਾਨੂੰ ਲੱਗਦਾ ਕਿ ਕਾਫੀ ਕਿੰਨੇ ਹਰ ਸਿਸਟਮ ਦੇ ਵਿੱਚ ਕੋਈ ਨਾ ਕੋਈ ਰਿਸ਼ਵਤਖੋਰ ਬੈਠਾ। ਕਿੰਨੇ ਰਿਸ਼ਵਤਖੋਰਾਂ ਨੂੰ ਤੁਸੀਂ ਰੋਕ ਲੂੰਗੇ? ਕਿੰਨਿਆਂ ਨੂੰ ਤੁਸੀਂ ਆਪਣੇ ਹੱਥ ਪਾ ਲੂੰਗੇ? ਕਿੰਨਿਆਂ ਨੂੰ ਰੋਕ ਪਾਉਂਗੇ ਤੁਸੀਂ?
ਦੇਖੋ, ਇਹ ਬਹੁਤ ਵੱਡਾ ਮਤਲਬ ਇੱਕ ਕਹਿ ਦਈਏ ਮਿਸ਼ਨ ਹੋ ਸਕਦਾ, ਕਿਉਂਕਿ ਜਦ ਸਾਰੇ ਘਰ 'ਚ ਗੰਦ ਪਿਆ ਹੋਇਆ, ਆਪਾਂ ਪਹਿਲਾਂ ਕੋਨਾ ਤਾਂ ਸਾਫ਼ ਕਰਨਾ ਸ਼ੁਰੂ ਕਰੀਏ। ਜਦ ਆਪਾਂ ਇੱਕ ਕਦਮ ਰੱਖ ਦਾਂਗੇ, ਫਿਰ ਆਪਾਂ ਅੱਗੇ ਕੋਨੇ 'ਚ ਜਾਵਾਂਗੇ, ਫਿਰ ਅਗਲੇ ਕੋਨੇ 'ਚ ਜਾਵਾਂਗੇ। ਮੈਂ ਨਹੀਂ ਕਹਿੰਦਾ ਕਿ ਸਿਸਟਮ ਸਾਰਾ ਸਹੀ ਹੋ ਜਾਏਗਾ, ਬਹੁਤ ਜਲਦ ਹੋ ਜਾਏਗਾ, ਪਰ ਸਿਸਟਮ ਦੀ ਜੇ ਆਪਾਂ ਸ਼ੁਰੂਆਤ ਕਰੀਏ ਸਾਫ਼ ਕਰਨ ਦੀ, ਜੇ ਆਪਾਂ ਹੱਥ 'ਤੇ ਹੱਥ ਧਰ ਕੇ ਬੈਠੇ ਰਵਾਂਗੇ, ਫਿਰ ਕਾਹਦਾ ਸਿਸਟਮ ਸਾਫ਼ ਹੋਏਗਾ?
ਮੈਂ ਇਹੀ ਕੋਸ਼ਿਸ਼ ਨਾਲ ਅੱਗੇ ਵਧ ਰਿਹਾ ਮੈਂ ਕਿ ਮੇਰੇ ਨਾਲ ਦਾ ਯੂਥ, ਅਸੀਂ ਮੋਹਾਲੀ ਦਾ ਯੂਥ, ਲੋਕਲ ਜੋ ਅਸੀਂ ਪੰਜਾਬ ਦਾ ਯੂਥ, ਇੱਦਾਂ ਨਹੀਂ ਕਿ ਸਿਰਫ ਨਸ਼ਿਆਂ ਨੇ ਖਾਏ ਪਏ ਨੇ। ਮਤਲਬ ਤੁਸੀਂ ਕਹਿੰਦੇ ਨਾ ਵੀ ਪੰਜਾਬ ਦੇ ਤਾਂ ਯਾਰ ਨਸ਼ੇੜੀ ਆ, ਪੰਜਾਬ ਦੇ ਬਾਹਰ ਚੱਲ ਜਾਂਦੇ ਆ। ਅਸੀਂ ਸਾਡੇ ਵਰਗੇ ਨੌਜਵਾਨ ਹੈਗੇ ਆ ਪੰਜਾਬ ਨੂੰ ਅੱਗੇ ਵਧਾਉਣ ਵਾਸਤੇ, ਵੀ ਸਾਡਾ ਰੰਗਲਾ ਪੰਜਾਬ ਅਸੀਂ ਵਾਪਸ ਲਿਆਵਾਂਗੇ, ਠੀਕ ਹੈ। ਜਿਹੜੀ ਸਾਡੀ ਸਟੇਟ ਸਾਨੂੰ ਕਵਰ ਕਰ ਰਹੇ ਹੁਣ, ਸਾਡਾ ਭਾਈ ਹਰਿਆਣਾ ਹੈ, ਸਾਡਾ ਭਾਈ ਹਿਮਾਚਲ ਹੈ। ਤੁਸੀਂ ਹਿਮਾਚਲ ਦੇਖਿਓ, ਹਿਮਾਚਲ ਦੀ ਕੋਈ ਪ੍ਰੋਪਰਟੀ ਨਹੀਂ ਲੈ ਸਕਦਾ। ਹਰਿਆਣਾ ਵਾਲਾ ਮਤਲਬ ਸਪੋਰਟਸ 'ਚ ਨੰਬਰ 1, ਹਰ ਚੀਜ਼ 'ਚ, ਭਲਵਾਨੀ 'ਚ। ਅੱਜ ਇੱਕ ਪੰਜਾਬੀ ਅਤੇ ਹਰਿਆਣਵੀ ਲੜਵਾ ਦਿਓ, ਮੈਂ ਸ਼ਰਤ ਲਾ ਕੇ ਕਹਿ ਸਕਦਾ ਪੰਜਾਬੀ ਹਰਿਆਣਵੀ ਨੂੰ ਕੰਪੀਟ ਨਹੀਂ ਕਰ ਪਾਏਗਾ ਲੜਾਉਣ 'ਚ, ਰੈਸਲਿੰਗ 'ਚ। ਹਾਲਾਂਕਿ ਸਾਡੇ ਭਲਵਾਨ ਕਿੱਡੇ ਤਕੜੇ ਹੁੰਦੇ ਸੀ, ਸਾਡੀ ਖੁਰਾਕ ਕਿੰਨੀ ਤਕੜੀ ਹੁੰਦੀ ਸੀ, ਪਰ ਕਿਹਨੇ ਖਾਇਆ? ਸਾਡੀ ਸੋਚ ਇੱਕ ਤਾਂ ਖਰਾਬ ਹੋ ਗਈ, ਇੱਕ ਬਾਹਰ ਜਾਣ ਲੱਗ ਗਏ, ਦੂਜੀ ਸੋਚ ਸਾਡੀ ਖੁਰਾਕ ਇੱਦਾਂ ਦੀ ਹੋ ਗਈ, ਅਸੀਂ ਕਲਚਰ ਇੱਦਾਂ ਦਾ ਅਡੋਪਟ ਕਰ ਲਿਆ। ਇਹ ਬਸ ਚੀਜ਼ ਮਹਿੰਗਾਈ ਹੈ, ਮਹਿੰਗਾਈ ਹੋਣ ਲੱਗ ਗਈ ਇੱਥੇ। ਅਸੀਂ ਉਹ ਆਪਣੇ ਰੂਟਸ ਨਾਲ ਜੁੜੇ ਰਹਿ ਗਏ ਹਰਿਆਣੇ ਵਾਲੇ, ਤਾਂ ਹਾਲੇ ਵੀ ਦੇਖ ਲਓ ਓਲੰਪਿਕਸ 'ਚ ਸਭ ਤੋਂ ਜ਼ਿਆਦਾ ਮੈਡਲ ਕਿਹਨੂੰ ਆਉਂਦੇ ਨੇ। ਹਾਂ, ਨੋ ਡਾਊਟ ਸਾਡੇ ਸੈਕਿੰਡ ਨੰਬਰ 'ਤੇ ਆ, ਪਰ ਪਹਿਲਾਂ ਅਸੀਂ ਸੀਗੇ ਫਸਟ 'ਤੇ। ਅਤੇ ਮਹਿੰਗਾਈ ਜਿਹੜੀ ਹੋ ਰਹੀ ਹੈ, ਇਹ ਸਟੂਡੈਂਟਸ ਨੂੰ ਵੀ ਇੰਪੈਕਟ ਇਸ ਤਰੀਕੇ ਨਾਲ ਕਰ ਰਹੀ ਹੈ। ਹੁਣ ਮੈਂ ਤਾਂ ਦੇਖੋ ਇੱਕ ਆਮ ਜਿਹਾ ਸਟੂਡੈਂਟ ਰਿਹਾ, ਮੈਂ ਵੀ ਬਹੁਤ ਆਮ ਪਰਿਵਾਰ ਤੋਂ ਹਾਂ। ਜਦ ਮੈਂ ਕਾਲਜ ਜਾਂਦਾ ਸੀ, ਮੈਨੂੰ 50-100 ਰੁਪਏ ਕਿਰਾਇਆ ਮਿਲਦਾ ਸੀ ਵੀ ਤੂੰ ਬੱਸ 'ਤੇ ਜਾ। ਬੱਸ 'ਤੇ ਮੈਂ ਆਪਣਾ ਟਰੈਵਲ ਕੀਤਾ, ਤਾਂ ਮੈਂ ਤਾਂ ਸਮੱਸਿਆ ਸਮਝਦਾ ਵੀ ਆਮ ਸਟੂਡੈਂਟ ਦੀ ਕੀ ਹੈ। ਦੇਖੋ, ਨੋ ਡਾਊਟ ਸਾਰੇ ਬਹੁਤ ਵਧੀਆ ਫੈਮਲੀਜ਼ ਵੀ ਇੰਡੀਆ 'ਚ, ਠੀਕ ਹੈ, ਗੱਡੀਆਂ 'ਤੇ ਆਉਂਦੇ ਸੀਗੇ। ਮੇਰਾ ਕਦੇ ਜੀਅ ਨਹੀਂ ਕਰਿਆ ਕਿ ਮੈਂ ਗੱਡੀ 'ਚ ਜਾਵਾਂ ਹੈ ਨਾ, ਮੈਂ ਆਪਣੇ ਪੜ੍ਹਾਈ ਤੱਕ ਧਿਆਨ ਦਿੱਤਾ, ਕਿਉਂਕਿ ਉਸ ਟਾਈਮ ਮੈਂ ਆਪਣਾ ਸੋਚ ਰਿਹਾ ਸੀ ਕਿ ਮੈਂ ਪੜ੍ਹਾਂ, ਨੌਲੇਜ ਲਵਾਂ, ਮੈਂ ਨੌਲੇਜ ਲੈਣ ਜਾਣਾ, ਮੈਂ ਕਿਸੇ ਨੂੰ ਦਿਖਾਉਣ ਥੋੜ੍ਹੀ ਜਾ ਰਿਹਾ ਉੱਥੇ। ਅਤੇ ਆਮ ਸਟੂਡੈਂਟ ਵਾਂਗੂ ਮੈਂ ਪੜ੍ਹਾਈ ਕਰੀ ਤਾਂ ਮੈਂ ਸੋਚ ਵੀ ਆਮ ਸਟੂਡੈਂਟ ਵਾਂਗੂ ਰਿਹਾ। ਹੁਣ ਤੁਸੀਂ ਉਹ ਚੀਜ਼ ਨੂੰ ਨਿਗਲੈਕਟ, ਹੁਣ ਦੇਖੋ ਸਿਫਾਰਸ਼ੀ ਤਾਂ ਮਤਲਬ ਪੈਸੇ ਨਾਲ ਤਾਂ ਕੁਛ ਵੀ ਖਰੀਦ ਲਓ ਆ ਕਹਿੰਦੇ ਇੰਡੀਆ 'ਚ, ਅਤੇ ਸਿਫਾਰਸ਼ੀ ਤਾਂ ਕੁਛ ਵੀ ਕਰ ਸਕਦੇ ਸੀਗੇ, ਪਰ ਜਿਹੜੀ ਸਮੱਸਿਆ ਆਮ ਸਟੂਡੈਂਟ, ਇੱਕ ਆਮ ਪਰਿਵਾਰ ਦੇ ਸਟੂਡੈਂਟ ਜਾਂ ਇੱਕ ਗਰੀਬ ਘਰ ਦੇ ਪਰਿਵਾਰ ਦੇ ਸਟੂਡੈਂਟ ਨੇ ਫੇਸ ਕੀਤੀ, ਮੈਂ ਵੀ ਕੀਤੀ ਆ, ਤਾਂ ਮੈਂ ਨਹੀਂ ਚਾਹੁੰਦਾ ਕਿ ਮੇਰਾ ਅੱਗੇ ਛੋਟਾ ਭੈਣ ਭਰਾ ਕੋਈ ਅੱਗੇ ਫੇਸ ਕਰੇ। ਸੰਵਿਧਾਨ ਬਹੁਤ ਵਧੀਆ ਹੈ, ਬਹੁਤ ਵਧੀਆ ਸੰਵਿਧਾਨ ਹੈ, ਜੋ ਪੜ੍ਹ ਕੇ ਦੇਖੀਏ ਤਾਂ ਸਭ ਕੁਛ ਸਟੂਡੈਂਟਸ ਦੇ ਰਾਈਟਸ ਲਈ ਲਿਖਿਆ ਹੋਇਆ। ਸਟੂਡੈਂਟ ਛੱਡੋ, ਸਾਰੀ ਐਜੂਕੇਸ਼ਨ, ਰਾਈਟ ਟੂ ਵੋਇਸ, ਆਪਣੇ ਜਿੰਨੇ ਵੀ ਰਾਈਟ ਨੇ, right to speak, right to protest, ਸਭ ਸਾਡੇ ਸੰਵਿਧਾਨ 'ਚ ਲਿਖਿਆ। ਪਰ ਮੰਨਿਆ ਕੀ ਜਾ ਰਿਹਾ ਦੱਸੋ? ਪ੍ਰੋਟੈਸਟ ਕਰ ਉਸ 'ਤੇ ਪਰਚਾ ਕਰ ਦਿਉ, ਠੀਕ ਹੈ। ਕੋਈ ਪੜ੍ਹ ਰਿਹਾ ਤਾਂ ਉਹ ਇੱਕ NTA ਜੋ ਕੰਡਕਟ ਕਰਦੀ ਸਾਰੇ ਐਗਜ਼ਾਮਸ, ਨੀਟ ਦਾ ਐਗਜ਼ਾਮ ਕੰਡਕਟ ਕੀਤਾ, ਉੱਥੇ ਜਿਹੜਾ ਧਨੰਜੇ ਪ੍ਰਧਾਨ ਹੈ ਉਹਦੇ ਕੋਲ ਬਲੈਂਕ ਚੈੱਕ ਮਿਲਿਆ 2 ਕਰੋੜ ਦਾ। ਮਤਲਬ ਤੁਸੀਂ ਦੱਸੋ ਵੀ ਤੁਹਾਡਾ ਸਰ ਮਤਲਬ ਰੈਜ਼ੀਡੈਂਸ 'ਤੇ ਤੁਹਾਡੇ ਕੋਲ 2 ਕਰੋੜ ਦਾ ਬਲੈਂਕ ਚੈੱਕ ਕਿਉਂ ਪਿਆ ਹੋਇਆ? ਸ਼ੱਕ ਦੇ ਆਧਾਰ 'ਤੇ ਨਾ ਉਹਦੇ 'ਤੇ ਕੋਈ ਇਨਵੈਸਟੀਗੇਸ਼ਨ ਹੋਈ ਵੀ ਕਿਉਂ 2 ਕਰੋੜ ਦਾ ਚੈੱਕ ਮਿਲਿਆ, ਹਾਲਾਂਕਿ ਕਿੰਨੇ ਉਹਨੂੰ ਕਰੋੜਾਂ ਦੇ ਚੈੱਕ ਮਿਲੇ ਹੋਣੇ ਆ। ਇੱਕ ਤੁਸੀਂ ਵੀ ਆਮ ਰੈਜ਼ੀਡੈਂਟ ਹੋ, ਤੁਹਾਡੇ ਘਰ 'ਚ ਕਿੰਨੇ ਕੁ ਬਲੈਂਕ ਚੈੱਕ ਮਿਲਦੇ ਨੇ? ਉਹ ਬਲੈਂਕ ਚੈੱਕ ਮਿਲਣ ਦਾ ਮਤਲਬ ਇਹ ਇੱਕ ਮੈਂ ਇੱਕ ਨੋਰਮਲ ਜਿਹੀ ਗੱਲ ਕਰਾਂ ਤਾਂ ਇਹ ਉਹ ਸਿੱਧਾ ਸ਼ੱਕ ਦੇ ਆਧਾਰ 'ਤੇ ਆ ਰਹੇ ਨੇ, ਪਰ ਅੱਜ ਤੱਕ ਉਹਨਾਂ 'ਤੇ ਕੋਈ ਐਕਸ਼ਨ ਨਹੀਂ ਹੋਇਆ, ਕਿਉਂਕਿ ਉਹ ਜਿਹੜੇ ਮੌਜੂਦਾ ਸਰਕਾਰ BJP ਹੈ ਉਹਨਾਂ ਦੇ ਇੱਕ ਮੈਂਬਰ ਨੇ।
ਉਹਨਾਂ ਦੇ ਮਿਨਿਸਟਰ ਨੇ। ਇਸ ਕਰਕੇ ਮਤਲਬ ਉਹਨਾਂ 'ਤੇ ਕੋਈ ਐਕਸ਼ਨ ਨਹੀਂ ਹੋ ਰਿਹਾ। ਦੂਜੀ ਗੱਲ ਵੀ ਜਿੰਨੇ ਵੀ ਇੱਕ ਦੇਖੋ ਤੁਸੀਂ ਕੋਈ ਵੀ ਘਪਲਾ ਕਰ ਦਿਓ, ਕੁਛ ਗਲਤ ਕਰ ਦਿਓ, ਸਿੱਧਾ BJP 'ਚ ਵੜ ਜਾਓ, ਤੁਹਾਡਾ ਘਪਲਾ ਖਤਮ। ਇੱਦਾਂ ਚੱਲਦਾ ਆ ਰਿਹਾ। ਹੁਣ ਇੱਕ ਇਹਨਾਂ ਉਹ ਦੂਜੀ ਸਕੀਮ ਸੀ ਇਹਨਾਂ ਨੇ, ਅਗਨੀਪਥ ਸਕੀਮ ਹੈ, ਉਹ ਲਾਂਚ ਕਰੀ। ਉਹ ਸਕੀਮ 'ਚ ਕੀ ਹੈ, ਜਿਹੜੇ ਫੌਜ 'ਚ ਹੈ, ਕੁਛ ਲਿਮਿਟਿਡ ਟਾਈਮ ਲਈ ਹੀ ਤੁਸੀਂ ਫੌਜ 'ਚ ਰਹਿ ਸਕਦੇ ਹੋ, ਉਹ ਤੋਂ ਬਾਅਦ ਤੁਹਾਨੂੰ ਮਤਲਬ ਰਿਟਾਇਰਮੈਂਟ ਹੋ ਜਾਏਗੀ। ਹੁਣ ਜਿਵੇਂ 18 ਸਾਲ 'ਚ ਲੱਗ ਗਿਆ ਤਾਂ 28 ਸਾਲ 'ਚ ਰਿਟਾਇਰਮੈਂਟ, ਮਤਲਬ ਤਾਂ 28 ਸਾਲ ਦਾ ਮੁੰਡਾ ਜੇ ਰਿਟਾਇਰ ਹੋ ਗਿਆ, ਨਾ ਉਹਨੂੰ ਕੋਈ ਪੈਨਸ਼ਨ ਲੱਗਣੀ, ਨਾ ਸਕੀਮ ਲੱਗਣੀ, ਨਾ ਉਹ ਬੈਨੀਫਿਟ ਮਿਲਣਗੇ ਜੋ ਆਮ ਫੌਜੀ ਨੂੰ ਮਿਲਦੇ ਆ। ਮਰਨਾ ਉੱਦਾਂ ਹੀ ਹੈ। ਜੇ ਸ਼ਹੀਦ ਮਤਲਬ ਜੇ ਆਪਾਂ ਗੋਲੀ ਖਾ ਕੇ ਸ਼ਹੀਦ ਵੀ ਹੋ ਗਏ ਨਾ, ਤਾਂ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਮਿਲਦਾ। ਫੌਜ ਸੇਮ ਕੰਮ ਉਹੀ, ਪਰ ਦਰਜਾ ਨਹੀਂ ਮਿਲਣਾ, ਨਾ ਬੈਨੀਫਿਟ ਮਿਲਣਾ, ਔਰ ਰਿਟਾਇਰਡ ਫੌਜੀ ਕਹਾਉਣਾ। 28 ਸਾਲ ਤੋਂ ਬਾਅਦ ਕੀ ਕਰਨਗੇ? ਇਹ ਸਕੀਮ ਦੇ ਖਿਲਾਫ ਅਸੀਂ ਕਾਫੀ ਦੇਰ ਤੋਂ ਪ੍ਰੋਟੈਸਟ ਕਰਦੇ ਆ ਰਹੇ ਹਾਂ, ਆਵਾਜ਼ ਚੁੱਕਦੇ ਆ ਰਹੇ ਹਾਂ ਕਿ ਇਹ ਸਕੀਮ ਬੰਦ ਹੋਣੀ ਚਾਹੀਦੀ ਹੈ, ਪਰਮਾਨੈਂਟਲੀ ਬੰਦ। ਔਰ ਕਾਫੀ ਜਾਣੇ ਸਾਡੇ ਤੋਂ ਐਗਰੀ ਵੀ ਕਰਦੇ ਆ, ਪੂਰਾ ਦੇਸ਼ ਐਗਰੀ ਕਰਦਾ ਹੈ। ਪੰਜਾਬ 'ਚ ਸਾਡੇ ਦੇਖੋ ਹੁਣ ਨੌਜਵਾਨ ਸ਼ਹੀਦ ਹੋ ਕੇ ਆਇਆ, ਉਹਦੀ ਭੈਣਾਂ ਸੀਗੀਆਂ ਚਾਰ, ਚਾਰਾਂ ਨੇ ਉਹਨੂੰ ਮਤਲਬ ਇੱਕ ਤਾਂ ਪਹਿਲੀ ਗੱਲ ਜਦੋਂ ਸ਼ਹੀਦ ਹੋਇਆ, ਉਹਦੀ ਡੈੱਡ ਬੋਡੀ ਕੋਈ ਆਪਾਂ ਕਹਿੰਦੇ ਨਾ ਵੀ ਆਉਂਦੇ ਆ ਇੱਕ ਸ਼ਹੀਦ ਦਾ ਦਰਜਾ ਮਿਲੇਗਾ, ਉਹਦੀ ਆਮ ਐਂਬੂਲੈਂਸ 'ਚ ਉਹਦੀ ਡੈੱਡ ਬੋਡੀ ਆਈ, ਉਹਦੀ ਭੈਣਾਂ ਨੇ ਸੰਸਕਾਰ ਕੀਤਾ ਉਹਦਾ। ਭੈਣਾਂ, ਚਾਰ ਭੈਣਾਂ ਨੇ ਦੇਖੋ ਮੋਢੇ 'ਤੇ ਲਾ ਕੇ ਆਪਣੇ ਭਾਈ ਨੂੰ ਅਗਨੀ ਦਿੱਤੀ। ਅਤੇ ਉੱਥੇ ਦੀ ਪੁਲਿਸ ਨੂੰ ਮੈਂ ਸਲਿਊਟ ਕਰਦਾ, ਉਹਦੀ ਪੁਲਿਸ ਨੇ ਹਵਾਈ ਫਾਇਰ ਕਰਕੇ ਉਹਨੂੰ ਮਤਲਬ ਸ਼ਹੀਦੀ ਦਾ ਦਰਜਾ ਦਿੱਤਾ। ਬਲ ਸਰਕਾਰ ਵੱਲੋਂ ਇੱਦਾਂ ਨਹੀਂ ਵੀ ਕਿ ਕੋਈ ਫੌਜ ਦਾ ਦਰਜਾ ਦੇ ਦਿੱਤਾ ਜਾਵੇ। ਤਾਂ ਇਹ ਸਕੀਮ ਤਾਂ ਟੈਂਪਰੇਰੀ ਮਤਲਬ ਬੰਦ ਹੀ ਕਰ ਦੇਣੀ ਚਾਹੀਦੀ ਹੈ, ਕਿਉਂਕਿ ਸਹੀ ਇੱਥੇ ਸਭ ਤੋਂ ਜ਼ਿਆਦਾ ਜਿਹੜੇ ਅਗਨੀਪਥ 'ਚ ਨੇ, ਮਤਲਬ ਤੁਸੀਂ ਲਾ ਲਓ ਸਭ ਤੋਂ ਜ਼ਿਆਦਾ ਸ਼ਹੀਦ ਕਿੱਥੋਂ ਹੁੰਦੇ ਆ? ਸਾਡੇ 2% ਸਾਡੇ ਪੰਜਾਬ 'ਚੋਂ, ਅਤੇ ਇੱਥੋਂ ਦੇ ਲੋਕ ਸਭ ਤੋਂ ਜ਼ਿਆਦਾ ਅਗਨੀਪਥ ਸਕੀਮ 'ਚ ਜਾਂਦੇ ਨੇ। ਮੇਰੇ ਕਾਫੀ ਦੋਸਤ ਨੇ ਜਿਹੜੇ ਅਗਨੀਪਥ 'ਚ ਗਏ ਨੇ, ਪਰ ਉਹ ਹੁਣ ਮੈਨੂੰ ਕਹਿ ਰਹੇ ਨੇ ਵੀ ਬਾਈ ਉੱਥੇ ਤਾਂ ਸਾਨੂੰ ਮਤਲਬ ਜਿਹੜੇ ਅਸਲੀ ਨਕਲੀ ਫੌਜੀ ਕਹਿੰਦੇ ਆ, ਕਹਿੰਦੇ ਜਿਹੜੇ ਅਸਲੀ ਫੌਜੀ ਆ ਨਾ, ਉਹ ਸਾਨੂੰ ਕਹਿੰਦੇ ਤੁਸੀਂ ਤਾਂ ਨਕਲੀ ਫੌਜੀ ਹੋ। ਮਤਲਬ ਕੰਮ ਯਾਰ ਸੇਮ ਕਰਨਾ ਅਤੇ
ਤੇ ਦਰਜਾ ਨਕਲੀ ਫੌਜੀ ਦਾ।
ਦਰਜਾ ਨਕਲੀ ਫੌਜੀ ਦਾ, ਕੀ ਮਤਲਬ ਹੈ ਇਹ? ਅਤੇ ਮਾਨ ਸਾਹਿਬ ਨੂੰ ਵੀ ਅਸੀਂ ਲੈਟਰ ਦਿੱਤੀ ਸੀਗੀ ਕਿ ਕੁਛ ਕਰਨਾ ਚਾਹੀਦਾ, ਉਹ ਵੀ ਕਦੇ ਨਹੀਂ ਬੋਲਦੇ। ਹਾਲਾਂਕਿ ਜਿਹੜੇ ਸਾਡੇ ਰਾਜਾ ਵੜਿੰਗ ਜੀ, ਉਹਨਾਂ ਨੂੰ ਲੈਟਰ ਦਿੱਤੀ ਤਾਂ ਉਹਨਾਂ ਨੇ ਲੋਕ ਸਭਾ ਦੇ ਜਦੋਂ ਸੈਸ਼ਨ ਚੱਲ ਰਿਹਾ ਸੀ ਉਸ 'ਚ ਇਹ ਮੁੱਦਾ ਚੁੱਕਿਆ, ਚੰਨੀ ਸਾਹਿਬ ਨੇ ਵੀ ਚੁੱਕਿਆ। ਪਰ ਜੋ ਸਾਡੇ CM ਹੈ, ਜੋ ਸਾਡਾ ਮਤਲਬ ਇੱਥੇ ਦਾ ਪ੍ਰਧਾਨ, ਪੰਜਾਬ ਦਾ ਪ੍ਰਧਾਨ ਹੈ, ਉਹਨੂੰ ਜਿਸ ਚੀਜ਼ ਲਈ ਮੁੱਦਾ ਚੁੱਕਣਾ ਚਾਹੀਦਾ ਉਹਦੇ ਲਈ ਉਹ ਚੁੱਕਦਾ ਨਹੀਂ ਹੈਗਾ।
ਅਤੇ ਮੈਂ ਬੇਨਤੀ ਕਰਾਂਗਾ, ਮਤਲਬ ਇੱਦਾਂ ਅਸੀਂ ਕੰਮ ਕਰਦੇ ਰਹੇ। ਸਟੂਡੈਂਟਸ ਦੇਖੋ, ਅਸੀਂ ਤਾਂ ਸਟੂਡੈਂਟ ਹੈ, ਅਸੀਂ ਨੌਜਵਾਨ ਹੈ, ਸਾਡੀ ਨੌਜਵਾਨੀ ਬਚਾ ਲਓ। ਮੈਂ ਵਿਊਅਰਸ ਨੂੰ ਵੀ ਕਹਾਂਗਾ ਕਿ ਮਤਲਬ ਸਾਡੇ ਵਰਗਿਆਂ ਨਾਲ ਆ ਕੇ ਖੜ੍ਹਿਆ ਕਰੋ। ਇਕੱਲੀ ਵੀਡੀਓ ਇੱਦਾਂ ਨਹੀਂ ਵੀਡੀਓ ਦੇਖ ਕੇ ਤੁਸੀਂ, ਮਤਲਬ ਚਲੋ ਜੇ ਤੁਸੀਂ ਨਹੀਂ ਖੜ੍ਹ ਸਕਦੇ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਅੱਗੇ ਤੱਕ ਪਹੁੰਚੇ, ਸਾਡਾ ਮੈਸੇਜ ਜਾਵੇ ਜੀ ਅਸੀਂ ਬੋਲਣਾ ਕੀ ਚਾਹੁੰਦੇ ਹਾਂ। ਅਸੀਂ ਵੀ ਹੁਣ ਕਦੇ ਪਾਣੀ ਦੀ ਬੁਛਾਰਾਂ ਮਾਰਦੇ, ਕਦੇ ਪੁਲਿਸ ਸਾਨੂੰ ਚੱਕ ਲੈਂਦੀ, ਕਦੇ ਪਰਚੇ ਕਰਦੇ, ਕਦੇ ਡੰਡੇ ਮਾਰਦੇ ਹਾਂ। ਅਸੀਂ ਵੀ ਉਹੀ ਮਾਂ ਦੇ ਪੁੱਤ ਹਾਂ। ਸਾਨੂੰ ਵੀ ਦੇਖੋ ਜਿਵੇਂ ਆਮ ਤੁਸੀਂ ਵੀ, ਤੁਹਾਡੇ ਵੀ ਬੱਚੇ ਹੋਣਗੇ, ਤੁਸੀਂ ਵੀ ਆਪਣੇ ਬੱਚਿਆਂ ਨੂੰ ਲਾਡ ਪਿਆਰ ਨਾਲ ਰੱਖਦੇ ਆ। ਸਾਡੀ ਮਾਵਾਂ ਵੀ ਉਡੀਕਦੀਆਂ ਵੀ ਆ ਜਾਓ ਵੀ 8 ਵਜੇ ਸਾਡਾ ਮੁੰਡਾ ਘਰੇ ਆ ਜਾਏ। ਕਿਉਂ ਨਹੀਂ ਆਉਂਦਾ ਉਹਨਾਂ ਦਾ ਮੁੰਡਾ? ਕਿਉਂਕਿ ਮੁੰਡਾ ਸੇਵਾ ਕਰ ਰਿਹਾ, ਉਹਦਾ ਮੁੰਡਾ ਅੱਗੇ ਆਪਣੇ ਜਿਹੜੇ ਨੌਜਵਾਨ ਭੈਣ ਭਰਾ ਉਹਨਾਂ ਦੇ ਭਵਿੱਖ ਬਾਰੇ ਸੋਚ ਰਿਹਾ। ਹੋਰ ਅਸੀਂ ਸਾਰੇ ਮੋਹਾਲੀ, ਮਤਲਬ ਸਭ ਨੂੰ ਇਕੱਠੇ ਕਰਕੇ ਤੋਂ ਮੋਹਾਲੀ ਹੋ ਗਿਆ, ਪੰਜਾਬ ਹੋ ਗਿਆ, ਅਸੀਂ ਆਵਾਜ਼ ਚੁੱਕ ਰਹੇ ਹਾਂ। ਚੁੱਕੀਏ, ਅੱਜ ਚੁੱਕ ਲਿਆ ਤਾਂ ਕੱਲ੍ਹ ਫਿਊਚਰ ਸੇਫ ਰਹੇਗਾ, ਅੱਜ ਚੁੱਪ ਬਹਿ ਗਏ ਤਾਂ ਕੱਲ੍ਹ ਸਾਡਾ ਫਿਊਚਰ ਖਤਰੇ 'ਚ ਹੈ। ਮੈਂ ਇਹੀ ਕਹਿ ਕੇ ਤੁਹਾਨੂੰ ਬਸ ਆਪਣਾ ਇਹ ਜੋ ਵੀ ਇੰਟਰਵਿਊ ਸੀਗਾ ਇਹਦੀ ਸਮਾਪਤੀ ਕਰਾਂਗੇ ਆਪਾਂ। ਅਤੇ ਬਾਕੀ ਇਹ ਚੀਜ਼ ਹੈ ਵੀ ਸਟੂਡੈਂਟ ਹੀ ਭਵਿੱਖ ਹੈ। ਜੇ ਸਟੂਡੈਂਟ ਅੱਜ ਸਟੂਡੈਂਟ ਨਾਲ ਗਲਤ ਹੋ ਰਿਹਾ, ਜੇ ਕੋਈ ਨਹੀਂ ਖੜ੍ਹਾ, ਤਾਂ ਕੱਲ੍ਹ ਨੂੰ ਜਦੋਂ ਤੁਸੀਂ ਬੁਢਾਪੇ 'ਚ ਆਉਂਗੇ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈ, ਅਤੇ ਉਹਨਾਂ ਦਾ ਬੁਢਾਪਾ ਕਿੱਦਾਂ ਮਤਲਬ ਮਰਿਆ ਤੋਂ ਬੜ ਕੇ ਹੋਊਗਾ ਵੀ ਆਪਾਂ ਨੂੰ ਮੌਤ ਨੂੰ ਤਰਸਾਂਗੇ ਵੀ ਸਾਡੀ ਮੌਤ ਆ ਜਾਏ, ਕਿਉਂਕਿ ਨਾ ਸਿਫਾਰਸ਼ੀ ਇੰਜੀਨੀਅਰ ਹੋਣਗੇ, ਸਿਫਾਰਸ਼ੀ ਡਾਕਟਰ, ਠੀਕ ਹੈ। 12ਵੀਂ ਫੇਲ ਨੂੰ ਤੁਸੀਂ ਜੇ ਡਾਕਟਰ ਬਣਾ ਦੋਗੇ ਤਾਂ ਤੁਸੀਂ ਖੁਦ ਹੀ ਸੋਚ ਲਓ ਵੀ ਤੁਹਾਨੂੰ ਕਿਆ ਇਹ ਬਚਾ ਪਾਉਣਗੇ। ਠੀਕ ਹੈ ਕਿ ਮੈਂ ਬਸ ਤੁਹਾਨੂੰ ਅਲਵਿਦਾ ਕਵਾਂਗਾ।
ਸਾਡੇ ਨਾਲ ਸੀਗੇ ਸਰਤਾਜ ਜੀ, NSUI ਦੇ ਪ੍ਰੈਜ਼ੀਡੈਂਟ ਮੋਹਾਲੀ ਤੋਂ। ਉਹਨਾਂ ਨੇ ਸਟੂਡੈਂਟਸ ਨੂੰ ਲੈ ਕੇ ਹੋਰ ਵੀ ਕਾਫੀ ਮੁੱਦਿਆਂ ਨੂੰ ਲੈ ਕੇ ਚਰਚਾ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਨੂੰ ਟਾਈਮ ਦੇਣ ਵਾਸਤੇ ਸਰਤਾਜ ਜੀ, ਬਹੁਤ ਬਹੁਤ।
Thank you so much, thank you so much. ਬਾਕੀ ਕ੍ਰਿਸ਼ ਜੀ, ਮੈਂ ਵੀ ਤੁਹਾਡਾ ਬਹੁਤ thank you ਕਰਦਾ, ਜਿੰਨੇ ਮੋਹਾਲੀ 'ਚ ਅੱਜ ਤੱਕ ਮਤਲਬ ਕਿ ਕਹਿੰਦੇ ਵੀ ਆਪਾਂ ਛੋਟੇ ਮੋਟੇ ਟੋਪਿਕਸ ਕਹਿਣ, ਮੇਰੇ ਲਈ ਕੋਈ ਛੋਟੇ ਮੋਟੇ ਟੋਪਿਕਸ ਨਹੀਂ ਹੈ, ਬਹੁਤ ਵੱਡੇ ਟੋਪਿਕਸ ਹੁੰਦੇ ਆ, ਪਰ ਜਿਹੜੀ ਵੱਡੀ ਪ੍ਰੈਸ ਹੈ ਉਹਨਾਂ ਨੂੰ ਅਸੀਂ ਆਵਾਜ਼ ਬੁਲਾਉਂਦੇ ਹਾਂ ਅਤੇ ਉਹ ਆਉਂਦੇ ਨਹੀਂ। ਤੁਸੀਂ ਸਾਡੀ ਛੋਟੇ ਛੋਟੇ ਦੀ ਮਦਦ ਕਰਦੇ ਹੋ, ਅਸੀਂ ਬਹੁਤ thanks ਕਰਦੇ ਹਾਂ ਤੁਹਾਡੇ ਚੈਨਲ ਦਾ, ਤੁਹਾਡਾ, ਕਿ ਤੁਸੀਂ ਸਾਡੇ ਨਾਲ, ਸਾਡੇ ਸਟੂਡੈਂਟਸ ਨਾਲ ਸਾਡੀ ਛੋਟੀ ਮੋਟੀ ਸਮੱਸਿਆ ਲਈ ਖੜ੍ਹਦੇ ਹੋ, ਤਾਂ ਕਿ ਔਰ ਉਹਦਾ ਸਾਨੂੰ ਰਿਜ਼ਲਟ ਵੀ ਮਿਲਦਾ, ਤੁਹਾਡੇ ਥਰੂ ਸਾਡਾ ਰਿਜ਼ਲਟ ਵੀ ਮਿਲਦਾ। Thank you so much ਭਾਈ।
ਬਹੁਤ ਬਹੁਤ ਸ਼ੁਕਰੀਆ ਸਾਡੇ ਚੈਨਲ ਨੂੰ ਇੰਨਾ ਮਾਨ ਸਨਮਾਨ ਦੇਣ ਲਈ। ਮੈਂ ਸੀਗਾ ਤੁਹਾਡੇ ਨਾਲ ਕ੍ਰਿਸ਼ ਵਰਮਾ, Punjab Nation TV ਤੋਂ।